ਇੱਕ ਵਾਰ ਦੀ ਗੱਲ ਹੈ ਦੋਸਤੋ ਕਿ ਅਕਬਰ ਦੇ ਦਰਬਾਰ ਵਿੱਚ ਨਾ ਜਿਹੜੇ ਮੰਤਰੀ ਹੁੰਦੇ ਆ, ਉਹ ਆਪਸ ਵਿੱਚ ਸਲਾਹ ਕਰਦੇ ਆ ਵੀ ਜਿਹੜਾ ਬੀਰਬਲ ਆ, ਵੀ ਇਸਦੀ ਬੱਲੇ ਬੱਲੇ ਹੁੰਦੀ ਆ, ਵੀ ਇਸ ਨੂੰ ਕਿਉਂ ਨਾ ਨੌਕਰੀ ਤੋਂ ਤੁਰਾਇਆ ਜਾਵੇ। ਉਹ ਇਕੱਠੇ ਹੋ ਕੇ ਇੱਕ ਦਿਨ ਸਲਾਹ ਕਰ ਲੈਂਦੇ ਆ ਵੀ ਇਸ ਨੂੰ ਕਿਹੜੇ ਤਰੀਕੇ ਨਾਲ ਵੀ ਨੌਕਰੀ ਤੋਂ ਹਟਾਇਆ ਜਾਵੇ। ਤਾਂ ਉਹ ਕੀ ਕਰਦੇ ਆ, ਬੀਰਬਲ ਦੇ ਵਿਰੁੱਧ ਨਾ ਅਕਬਰ ਦੇ ਕੰਨ ਭਰ ਦਿੰਦੇ ਆ। ਕਹਿੰਦੇ ਜੀ ਜਿਹੜਾ ਬੀਰਬਲ ਆ ਨਾ, ਵੀ ਉਹ ਖਜ਼ਾਨੇ ਚੋਂ ਚੋਰੀ ਕਰਦਾ। ਤਾਂ ਅਕਬਰ ਬਾਦਸ਼ਾਹ ਪਹਿਲਾਂ ਤਾਂ ਮੰਨਦਾ ਨਹੀਂ, ਕਹਿੰਦਾ ਵੀ ਹੋ ਨਹੀਂ ਸਕਦਾ ਇਹ ਵੀ ਉਹ ਚੋਰੀ ਕਰਦਾ ਹੋਵੇਗਾ। ਕਹਿੰਦੇ ਨਹੀਂ ਜੀ, ਚੋਰੀ ਕਰਦਾ। ਚਲੋ, ਉਹ ਕਹਿੰਦੇ ਵੀ ਸਬੂਤ ਚਾਹੀਦਾ। ਬਾਦਸ਼ਾਹ ਕਹਿਣ ਲੱਗ ਜਾਂਦਾ ਵੀ ਕੋਈ ਸਬੂਤ ਦਿਓ ਵੀ ਤਾਂ ਪਤਾ ਲੱਗੂਗਾ ਵੀ ਇਹ ਚੋਰ ਆ। ਕਹਿੰਦੇ ਜੀ ਕੋਈ ਨਾ, ਤੁਹਾਨੂੰ ਸਬੂਤ ਵੀ ਦੇ ਦਿੰਦੇ ਆ। ਤਾਂ ਉਹ ਕਹਿੰਦੇ ਵੀ ਕੱਲ੍ਹ ਨੂੰ ਸਬੂਤ ਦੇ ਦਾਂਗੇ ਜੀ ਤੁਹਾਨੂੰ। ਤਾਂ ਕਹਿੰਦੇ ਕੋਈ ਗੱਲ ਨਹੀਂ। ਉਹ ਕੀ ਕਰਦੇ ਆ, ਆਪਸ ਚ ਇਕੱਠੇ ਹੋ ਕੇ, ਮੀਰਾ ਤੇ ਵਜ਼ੀਰਾ ਹੁੰਦਾ ਉਹਨਾਂ ਦਾ ਨਾਮ, ਉਹ ਇਕੱਠੇ ਹੋ ਕੇ ਨਾ ਰਾਤ ਨੂੰ ਖਜ਼ਾਨੇ ਚੋਂ ਚੋਰੀ ਕਰਕੇ ਤੇ ਇੱਕ ਸੰਦੂਕ ਚ ਪਾ ਕੇ ਜਿਹੜਾ ਬੀਰਬਲ ਦਾ ਨੌਕਰ ਹੁੰਦਾ ਨਾ, ਉਹਨੂੰ ਦੇ ਦਿੰਦੇ ਆ। ਕਹਿੰਦੇ ਵੀ ਬੀਰਬਲ ਦੇ ਕਮਰੇ 'ਚ ਰੱਖਿਆ ਇਹ। ਤਾਂ ਉਹ ਐਂ ਕਰਦਾ, ਕਹਿੰਦੇ ਵੀ ਐਂ ਜੇ ਪੁੱਛੂਗਾ, ਅੱਵਲ ਤਾਂ ਪੁੱਛਣਾ ਨੀ ਉਹਨੇ, ਜੇ ਪੁੱਛਿਆ ਤਾਂ ਕਹਿ ਦੀਂ ਵੀ ਬਾਦਸ਼ਾਹ ਨੇ ਭੇਜੇ ਆ ਤੋਹਫੇ। ਤਾਂ ਕੁਦਰਤੀ ਬੀਰਬਲ ਹੈ ਨਹੀਂ ਸੀ, ਨਾ ਪੁੱਛਿਆ ਹੀ। ਉਹ ਜਿਹੜਾ ਨੌਕਰ ਸੀ ਬੀਰਬਲ ਦਾ, ਉਹਦੇ ਕਮਰੇ 'ਚ ਸੰਦੂਕ ਰੱਖਿਆ ਹੁੰਦਾ। ਤੇ ਦੂਏ ਦਿਨ ਸਵੇਰੇ ਜਿਹੜੇ ਮੀਰਾ ਤੇ ਵਜ਼ੀਰਾ, ਉਹ ਕਹਿੰਦੇ ਵੀ ਜੀ ਅੱਜ ਮੌਕਾ, ਕਹਿੰਦੇ ਵੀ ਅੱਜ ਬੀਰਬਲ ਨੇ ਰਾਤ ਫੇਰ ਚੋਰੀ ਕਰੀ ਹੈ, ਵੀ ਬੰਦੇ ਭੇਜੋ। ਤਾਂ ਬਾਦਸ਼ਾਹ ਕੀ ਕਰਦਾ, ਬੀਰਬਲ ਨੂੰ ਫੜਨ ਵਾਸਤੇ ਦੋ ਬੰਦੇ ਭੇਜ ਦਿੰਦਾ ਤੇ ਨਾਲੇ ਜਿਹੜਾ ਉਹਦੇ ਕਮਰੇ 'ਚ ਸਮਾਨ ਪਿਆ ਹੁੰਦਾ ਸੰਦੂਕ, ਉਹ ਚੱਕ ਲੈਂਦੇ ਆ। ਚੱਕ ਲੈਂਦੇ ਆ। ਜਦੋਂ ਸਵੇਰੇ ਸਭਾ ਲੱਗਦੀ ਹੈ ਤਾਂ ਉੱਥੇ ਸਭਾ ਸਾਰਿਆਂ ਦੇ ਸਾਹਮਣੇ ਖੋਲ੍ਹਿਆ ਜਾਂਦਾ ਸੰਦੂਕ। ਤਾਂ ਉਹਦੇ ਵਿੱਚੋਂ ਕੀ ਨਿਕਲਦਾ, ਜਦੋਂ ਸੰਦੂਕ ਖੋਲ੍ਹਦੇ ਆ, ਕਿ ਕੀਮਤੀ ਲਾਲ, ਪੰਜ ਕਸ਼ਮੀਰੀ ਦੁਸ਼ਾਲੇ ਹੁੰਦੇ ਆ ਤੇ ਕੁਛ ਹੀਰੇ ਮੋਤੀ ਹੁੰਦੇ ਆ ਪਏ ਉਸ 'ਚ। ਤਾਂ ਸਾਰੇ ਦੇਖ ਕੇ ਹੈਰਾਨ ਹੋ ਜਾਂਦੇ ਆ ਵੀ ਬੀਰਬਲ ਨੇ ਇੰਨੀ ਚੋਰੀ ਕਰੀ ਆ। ਤਾਂ ਬੀਰਬਲ ਵੀ ਹੈਰਾਨ ਹੋ ਜਾਂਦਾ ਵੀ ਮੈਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਜੀ। ਮੁੱਕਰਦਾ ਰਾਜੇ ਲਵੇ, ਕਹਿੰਦਾ ਵੀ ਮੈਂ ਤਾਂ ਇਹ ਚੋਰੀ ਕਰੀ ਨਹੀਂ ਜੀ, ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਵੀ ਕਿਵੇਂ ਹੋ ਗਿਆ। ਪਰ ਰਾਜਾ ਨਹੀਂ ਮੰਨਦਾ, ਕਹਿੰਦਾ ਵੀ ਸਬੂਤ ਮਿਲਿਆ ਹੋਇਆ, ਕਹਿੰਦਾ ਤੇਰੇ ਵਿਰੁੱਧ, ਵੀ ਤੈਨੂੰ ਕਹਿੰਦਾ ਸਜ਼ਾ ਮਿਲੂਗੀ। ਤਾਂ ਬੀਰਬਲ ਬਥੇਰਾ ਉਹਦੇ ਅੱਗੇ ਹੱਥ ਬੰਨ੍ਹਦਾ, ਮਿੰਨਤਾਂ ਕਰਦਾ, ਕਹਿੰਦਾ ਵੀ ਮੇਰਾ ਕਸੂਰ ਨਹੀਂ ਹੈਗਾ ਜੀ ਇਸ 'ਚ, ਕਹਿੰਦਾ ਵੀ ਮੇਰੇ ਤੇ ਇਹ ਇਲਜ਼ਾਮ ਲਾਇਆ ਗਿਆ। ਤਾਂ ਬਾਦਸ਼ਾਹ ਨਹੀਂ ਮੰਨਦਾ, ਕਹਿੰਦਾ ਵੀ ਸਜ਼ਾ ਤਾਂ ਤੈਨੂੰ ਕਹਿੰਦਾ ਮਿਲੂਗੀ ਮਿਲੂਗੀ ਕਹਿੰਦਾ। ਚਲੋ, ਇੰਨੇ 'ਚ ਗੱਲਾਂ ਕਰਦੇ ਕਰਦੇ ਉਹਦੇ ਬੀਰਬਲ ਦੇ ਘਰ ਵਾਲੀ ਜਿਹੜੀ ਹੁੰਦੀ ਆ, ਉਹ ਦਰਬਾਰ 'ਚ ਪਹੁੰਚ ਜਾਂਦੀ ਆ।
ਤਾਂ ਉਹ ਆ ਕੇ ਕਹਿਣ ਲੱਗਦੇ ਆ, ਕਹਿੰਦੀ ਵੀ ਬੀਰਬਲ ਨੂੰ ਸਜ਼ਾ ਨਾ ਜੀ ਦਿਓ, ਵੀ ਇਹ ਬੇਕਸੂਰ ਆ। ਤਾਂ ਰਾਜਾ ਮੰਨਦਾ ਨਹੀਂ, ਕਹਿੰਦਾ ਵੀ ਸਬੂਤ ਮਿਲਿਆ ਹੋਇਆ, ਕਹਿੰਦਾ ਸਾਨੂੰ ਵੀ ਬੇਕਸੂਰ ਨਹੀਂ ਹੋ ਸਕਦਾ, ਕਹਿੰਦਾ ਇਹ ਵੀ ਚੋਰੀ ਕਰੀ ਆ। ਚਲੋ ਕਹਿੰਦੀ ਵੀ ਇਹਨੂੰ ਸਜ਼ਾ ਨਾ ਦਈਓ, ਵੀ ਜੇ ਇਹਨੂੰ ਸਜ਼ਾ ਦੇਤੀ, ਕਹਿੰਦੀ ਵੀ ਜਿਹੜੇ ਮਤਲਬ ਮੋਤੀਆਂ ਦੀ ਖੇਤੀ ਹੈ ਨਾ, ਮੋਤੀਆਂ ਦੀ ਪੈਦਾਇਸ਼ ਵੀ ਖਤਮ ਹੋ ਜੂਗੀ, ਕਹਿੰਦੀ ਵੀ ਦੁਨੀਆ ਦੇ ਵਿੱਚ, ਜੇ ਬੀਰਬਲ ਨੂੰ ਸਜ਼ਾ ਮਿਲ ਗਈ ਤਾਂ ਇਹ ਅੰਦਰ ਹੋ ਗਿਆ, ਤੇ ਹੀਰੇ ਮੋਤੀ ਆ ਜਿਹੜੇ ਵੀ ਇਹ ਕੋਈ ਉਗਾ ਨਹੀਂ ਸਕਦਾ, ਵੀ ਸਿਰਫ ਇਹੀ ਉਗਾ ਸਕਦਾ। ਤਾਂ ਬਾਦਸ਼ਾਹ ਪੁੱਛਣ ਲੱਗੇ, ਕਿਉਂ ਵੀ ਗੱਲ ਸਹੀ ਹੈ? ਬੀਰਬਲ ਕਹਿੰਦਾ, ਹਾਂ ਜੀ, ਗੱਲ ਤਾਂ ਸਹੀ ਹੈ, ਕਹਿੰਦਾ ਵੀ ਮੈਂ ਹੀ ਉਗਾ ਸਕਦਾ, ਕਹਿੰਦਾ ਵੀ ਮੈਨੂੰ ਤਰੀਕਾ ਹੈ, ਕਹਿੰਦਾ ਉਗਾਉਣ ਦਾ। ਤਾਂ ਬਾਦਸ਼ਾਹ ਕਹਿਣ ਲੱਗਦਾ ਵੀ ਕੀ ਤੂੰ ਮੇਰੇ ਵਾਸਤੇ ਉਗਾ ਸਕਦਾ, ਕਹਿੰਦਾ ਇੱਥੇ? ਕਹਿੰਦਾ ਉਗਾ ਦਾਂਗੇ ਜੀ, ਕੋਈ ਗੱਲ ਨਹੀਂ। ਤੇ ਕਹਿੰਦਾ ਪਰ ਇਹਦੇ ਵਾਸਤੇ ਕਹਿੰਦਾ ਵੀ ਇੱਕ ਸ਼ਰਤ ਆ, ਵੀ ਮੈਨੂੰ ਜਿਹੜੀ ਹੀਰੇ ਮੋਤੀ ਉਗਾਉਣ ਵਾਸਤੇ ਯੋਗ ਜ਼ਮੀਨ ਚਾਹੀਦੀ ਆ, ਵੀ ਹਰੇਕ ਜ਼ਮੀਨ 'ਚ ਉਗਦੇ ਨਹੀਂ ਹੈਗੇ। ਤਾਂ ਬਾਦਸ਼ਾਹ ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦਾ ਵੀ ਤੈਨੂੰ ਜ਼ਮੀਨ ਦੇ ਦਾਂਗੇ, ਵੀ ਤੂੰ ਕਹਿੰਦਾ ਉਗਾ ਦੀਂ। ਚੱਲ ਕਹਿੰਦਾ ਵੀ ਤੈਨੂੰ ਇਸੇ ਸ਼ਰਤ ਤੇ ਤੈਨੂੰ ਛੱਡ ਦਿੰਦੇ ਆ, ਰਿਹਾ ਕਰ ਦਿੰਦੇ ਆ। ਚੱਲ ਬੀਰਬਲ ਨੂੰ ਭੇਜ ਦਿੰਦਾ, ਘਰੇ ਚਲਾ ਜਾਂਦਾ। ਬੜਾ ਸੋਚੀ ਜਾਂਦਾ, ਸੋਚੀ ਜਾਂਦਾ ਉਹ ਵੀ ਸਵੇਰੇ ਕਿਵੇਂ ਕਰਾਂ ਮੈਂ, ਕੀ ਸਕੀਮ ਬਣਾਵਾਂ। ਤਾਂ ਸਵੇਰੇ ਫਿਰ ਜਦੋਂ ਸਭਾ ਲੱਗਦੀ ਆ ਤਾਂ ਉੱਥੇ ਇਕੱਠੇ ਹੁੰਦੇ ਆ, ਤਾਂ ਕਹਿਣ ਲੱਗਦਾ ਵੀ ਬਾਦਸ਼ਾਹ ਜੀ, ਵੀ ਮੈਂ ਬਹੁਤ ਜਗ੍ਹਾ ਜ਼ਮੀਨ ਦੇਖੀ ਆ, ਪਰਖੀ ਆ ਮਿੱਟੀ, ਪਰ ਜੇ ਕਿਤੇ ਕਹਿੰਦਾ ਸਹੀ ਨਹੀਂ ਲੱਗੀ। ਅਫਸੋਸ ਇਹ ਹੈ ਵੀ ਕਹਿੰਦਾ ਵੀ ਮੈਨੂੰ ਉੱਥੇ ਵਧੀਆ ਲੱਗੀ ਆ ਮਿੱਟੀ ਜਿੱਥੇ ਮੀਰੇ ਵਜ਼ੀਰੇ ਹੋਰਾਂ ਦੇ ਮਕਾਨ ਬਣੇ ਹੋਏ ਆ, ਜਗ੍ਹਾ ਬਣੀ ਹੋਈ ਆ, ਵੀ ਉਹ ਮਿੱਟੀ ਵਧੀਆ। ਕਹਿੰਦਾ ਵੀ ਆਪਾਂ ਨੂੰ ਮਕਾਨ ਢਾਣੇ ਪੈਣਗੇ। ਤਾਂ ਬਾਦਸ਼ਾਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਵੀ ਢਵਾ ਦਾਂਗੇ। ਤਾਂ ਬਾਦਸ਼ਾਹ ਹੁਕਮ ਦੇ ਦਿੰਦਾ, ਉਹਨਾਂ ਦੇ ਮਕਾਨ ਢਾਏ ਜਾਂਦੇ ਆ। ਉਹ ਬੜੇ ਹੈਰਾਨ ਹੁੰਦੇ ਆ, ਸੋਚਦੇ ਆ ਵੀ ਬੜਾ ਕੰਮ ਖਰਾਬ ਹੋ ਗਿਆ, ਕਹਿੰਦੇ ਵੀ ਕਿੱਥੇ ਅਸੀਂ ਭਰਿੰਡਾਂ ਦਾ ਛੱਤਾ ਛੇੜ ਲਿਆ, ਤਾਂ ਵੀ ਸਾਡੇ ਪਿੱਛੇ ਹੀ ਪੈ ਗਿਆ ਹੁਣ ਤਾਂ। ਤਾਂ ਉਹਨਾਂ ਦੇ ਰਾਜਾ ਮਕਾਨ ਢਵਾ ਦਿੰਦਾ। ਮਕਾਨ ਢਵਾ ਕੇ ਉਹਨਾਂ ਵਾਸਤੇ ਨਾ ਸਾਈਡ 'ਚ ਝੌਂਪੜੀਆਂ ਜਿਹੀਆਂ ਬਣਾ ਦਿੰਦਾ, ਕਹਿ ਦਿੰਦਾ ਵੀ ਇਹਨਾਂ ਨੂੰ ਇਹ ਝੌਂਪੜੀਆਂ 'ਚ ਰਹਿਣ ਦਿਓ। ਸੋਹਣੇ, ਬੜੇ ਸੋਹਣੇ ਮਕਾਨ ਉਹ ਢਵਾ ਕੇ ਝੌਂਪੜੀਆਂ 'ਚ ਰਹਿਣਾ ਵਾਸਤੇ ਦੇ ਦਿੰਦਾ ਉਹਨਾਂ ਨੂੰ। ਤਾਂ ਉਹ ਝੌਂਪੜੀਆਂ 'ਚ ਰਹਿਣ ਲੱਗ ਜਾਂਦੇ, ਉਹਨਾਂ ਦੇ ਮਕਾਨ ਢਾਏ ਜਾਂਦੇ ਆ। ਤਾਂ ਉਹ ਜਿਹੜੀ ਜ਼ਮੀਨ ਆ ਉਹ ਵਾਹ ਕੇ ਪੱਧਰ ਕਰ ਲੈਂਦਾ ਉਹ ਬੀਰਬਲ, ਵਹਾ ਕੇ ਐਨ ਬੀਜਣ ਯੋਗ ਕਰ ਲੈਂਦਾ। ਅਗਲੇ ਦਿਨ ਫਿਰ ਜਦੋਂ ਸਭਾ ਲੱਗਦੀ ਆ, ਉੱਥੇ ਦਰਬਾਰ 'ਚ ਆਂਦਾ ਬੀਰਬਲ, ਕਹਿੰਦਾ ਵੀ ਦੇਖੋ ਜੀ, ਮੈਂ ਹੈਗਾ ਚੋਰ, ਵੀ ਜਿਹੜੇ ਬੰਦੇ ਨੇ ਕਦੇ ਚੋਰੀ ਨਹੀਂ ਕਰੀ, ਜਿਵੇਂ ਅਮੀਰਾ ਤੇ ਵਜ਼ੀਰਾ ਹੋਰਾਂ ਹੈ, ਵੀ ਇਹਨਾਂ ਨੂੰ ਕਹੋ ਵੀ ਜਿਹੜਾ ਮੋਤੀਆਂ ਦਾ ਬੀਜ ਆ, ਇਹ ਬੀਜ ਕੇ ਆਣ। ਵੀ ਜੇ ਤਾਂ ਇਹਨਾਂ ਨੇ ਚੋਰੀ ਨਾ ਕਦੇ ਕਰੀ ਹੋਵੇ, ਫਿਰ ਤਾਂ ਬੀਜ ਜੰਮੂਗਾ, ਵੀ ਜੇ ਇਹ ਵੀ ਚੋਰ ਹੋਏ, ਫਿਰ ਜ਼ਮੀਨ ਕਹਿੰਦਾ ਬੰਜਰ ਦੀ ਬੰਜਰ ਹੀ ਰਹਿ ਜੂਗੀ ਜੀ, ਮੋਤੀ ਨਹੀਂ ਜੰਮਦੇ। ਚੱਲ ਬਾਦਸ਼ਾਹ ਨੇ ਕਿਹਾ ਵੀ ਹਾਂ ਬਈ ਚਲੋ, ਕਹਿੰਦਾ ਜਾਓ ਬੀਜ ਬੀਜ ਕੇ ਆਓ। ਤਾਂ ਉਹਨਾਂ ਨੇ ਮੂੰਹ ਲਟਕਾ ਲਏ ਥੱਲੇ ਨੂੰ। ਫਿਰ ਬਾਦਸ਼ਾਹ ਨੇ ਕਿਹਾ, ਕਹਿੰਦਾ ਵੀ ਜਾਓ। ਉਹ ਬਿਲਕੁਲ ਨਹੀਂ ਬੋਲੇ। ਬਾਦਸ਼ਾਹ ਨੇ ਫਿਰ ਗੁੱਸੇ 'ਚ ਆ ਕੇ ਕਿਹਾ ਵੀ ਤੁਸੀਂ ਜਾਂਦੇ ਕਿਉਂ ਨਹੀਂ, ਵੀ ਗੱਲ ਦੱਸੋ ਕੀ ਆ। ਤਾਂ ਉਹ ਮੰਨ ਗਏ। ਕਹਿੰਦੇ ਅਸਲ 'ਚ ਜੀ, ਕਹਿੰਦੇ ਵੀ ਜਿਹੜੀ ਚੋਰੀ ਆ ਉਹ ਸਾਨੇ ਹੀ ਕਰੀ ਹੈ। ਕਹਿੰਦੇ ਵੀ ਬੀਰਬਲ ਨੇ ਕੋਈ ਚੋਰੀ ਨਹੀਂ ਕਰੀ, ਵੀ ਚੋਰ ਅਸੀਂ ਆਂ। ਤਾਂ ਕੀ ਕਰਿਆ ਰਾਜੇ ਨੇ? ਉਹਨਾਂ ਨੂੰ ਸਜ਼ਾ ਦੇਈ ਤੇ ਨਾਲੇ ਉਹਨਾਂ ਨੂੰ ਜੁਰਮਾਨਾ ਲਾਇਆ, ਬੀਰਬਲ ਨੂੰ ਇਨਾਮ ਦਿਆ ਤੇ ਬੀਰਬਲ ਦੀ ਫਿਰ ਉਵੇਂ ਹੀ ਸਾਰੇ ਦਰਬਾਰ 'ਚ ਬੱਲੇ ਬੱਲੇ ਹੋ ਗਈ ਤੇ ਉਵੇਂ ਹੀ ਹੁਣ ਬੀਰਬਲ ਦੀ ਸਾਰੇ ਦਰਬਾਰ 'ਚ ਬੱਲੇ ਬੱਲੇ ਆ।